ਗਿਆਰਾਂ ਵਜੇ ਖੋਲ੍ਹਦੇ ਨੇ, ਚਾਰ ਪੰਜ ਵਜੇ ਬੰਦ ਹੋ ਜਾਂਦੇ ਨੇ।
ਬਿਲਕੁਲ।
ਖੇਤੀ ਵੀ ਕਿਸਾਨ ਆਪਦੀ ਆਰਾਮ ਸੇ ਨਹੀਂ ਕਰ ਪਾਉਂਦਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਕੋਲ ਅੱਜ ਸਾਡਾ ਦਰਦ ਵੰਡਾਉਣ ਵਾਸਤੇ ਸਾਡੇ ਬਾਰਡਰ ਦੇ ਇਲਾਕਿਆਂ ਦੇ ਪਿੰਡਾਂ ਦੇ ਵਿੱਚ ਸੰਗਠਨ ਮੰਤਰੀ ਸ੍ਰੀ ਸੁੰਦਰ ਲਾਲ ਜੀ ਔਰ ਅ, ਜਤਿੰਦਰ ਜੀ ਸਾਡੇ ਕੋਲ ਪਹੁੰਚਿਆ ਔਰ ਵੀਰ ਕਮਲਜੀਤ ਸਿੰਘ ਜੀ ਇਹ ਸਾਡੇ ਕੋਲ ਆਇਆ ਬਾਰਡਰ ਦੇ ਪਿੰਡਾਂ ਤੇ ਵੇਖਣ ਵਾਸਤੇ, ਤੇ ਅਸੀਂ ਅੱਜ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ। ਬਿਲਕੁਲ ਅਸੀਂ ਜ਼ੀਰੋ ਲਾਈਨ ਤੇ ਖੜੇ ਹਾਂ, ਜਿਵੇਂ ਤੁਸੀਂ ਦੇਖ ਰਹੇ ਹੋ ਪਿਛਲੇ, ਇਸ ਤੋਂ ਅੱਗੇ ਪਾਕਿਸਤਾਨ ਆ ਸਾਰਾ। ਇੱਥੋਂ ਦੀਆਂ ਜ਼ਮੀਨਾਂ ਦੇ ਜੋ ਮਸਲੇ ਨੇ, ਜਿਹਦੀ ਰੇਤ ਪੈ ਗਈ ਆ ਜਾਂ ਹੋਰ ਜਿੰਨੇ ਵੀ ਮਸਲੇ ਆ, ਅਸੀਂ ਉਹ ਕਿਸਾਨਾਂ ਨੂੰ ਮਿਲਣ ਵਾਸਤੇ ਇੱਥੇ ਆਏ ਨੇ ਸਾਡੇ ਕੋਲ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਆਵਾਜ਼ ਹੈ ਇਹ ਸੈਂਟਰ ਤੱਕ ਲੈ ਕੇ ਜਾਣਗੇ। ਕੁਝ ਗੱਲਾਂ ਹੁੰਦੀਆਂ ਦੋਸਤੋ ਕਿ ਅ, ਸੈਂਟਰ ਆਪਣੀ ਪੰਜਾਬ ਸਰਕਾਰ ਆ ਜਿਹੜੀ ਉਹ ਸੈਂਟਰ ਤੱਕ ਰੱਖਦੀ ਆ, ਪਰ ਗਰਾਊਂਡ ਲੈਵਲ ਤੇ ਜੇ ਦੇਖੀਏ ਤਾਂ ਸਾਡੀ ਸਰਕਾਰ ਨੇ ਅੱਜ ਤੱਕ ਕੁਝ ਨਹੀਂ ਕੀਤਾ। ਤੋ ਇਸ ਕਰਕੇ ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਡਾ ਦੁੱਖ ਦਰਦ ਸਮਝਣ ਵਾਸਤੇ ਇਹ ਸਾਡੇ ਕੋਲ ਅ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅੱਜ ਆਏ ਆ, ਤੇ ਅਸੀਂ ਸਾਰੇ ਕਿਸਾਨਾਂ ਵੱਲੋਂ ਔਰ ਸਾਰੇ ਫਿਰੋਜ਼ਪੁਰ ਵਾਸੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਅੱਜ ਪੱਲਾ ਮੇਗਾ ਦੇ ਸਾਡੇ ਵੀਰ ਆ, ਇੱਥੋਂ ਦੇ ਨੰਬਰਦਾਰ ਵੀ ਆ ਔਰ ਕਿਸਾਨ ਵੀ ਆ, ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਅ, ਅ, ਛੱਬੀ ਕਿੱਲੇ ਇੱਕ ਪਾਸੇ ਤੇ ਤੇਰਾਂ ਕਿੱਲੇ ਇੱਕ ਪਾਸੇ ਇਹਨਾਂ ਦੀ ਜ਼ਮੀਨ ਜਿਹੜੀ ਇੱਥੇ ਆ ਗਈ ਹੈ।
ਨਹੀਂ ਨਹੀਂ, ਉਹ ਬਸ ਬੋਲਣਾ ਹੀ
ਬਾਕੀ ਕਿਸਾਨ ਵੀ ਸਾਡੇ ਨਾਲ ਖੜੇ ਆ ਤੇ ਅਸੀਂ ਜ਼ਿਆਦਾ।